ਸਾਨੂੰ ਜੀ ਜ਼ਿਮੀਂਦਾਰ ਝਗੜਾ ਕਰਦੇ ਸੀ ਸਾਡੇ ਨਾਲ, ਅਸੀਂ ਇਨਸਾਫ ਮੰਗਣ ਗਏ ਸੀ ਪੰਚਾਇਤ ਉੱਥੇ ਥਾਣੇ 'ਚ ਜੀ, ਸਾਨੂੰ ਇਨਸਾਫ ਨਹੀਂ ਦਿੱਤਾ ਉਹਨਾਂ ਨੇ। ਸਾਡੀ ਪਿੰਡ 'ਚ ਇੰਨੀ ਇੱਜ਼ਤ ਦੀ ਜਿੰਨੀ ਜਿਹੜੀ ਉਹਨੇ 5 ਮਿੰਟ 'ਚ ਹੀ ਸਾਹਿਬ ਸਿੰਘ ਤੇ ਰਣਜੀਤ ਸਿੰਘ ਨੇ ਜੀ ਸਾਡੀ 2 ਮਿੰਟ 'ਚ ਇੱਜ਼ਤ ਰੋਲਤੀ ਤੇ ਨਾਲੇ ਮੇਰੇ ਘਰੋਂ ਬੰਦਾ ਭੱਗ ਗਿਆ ਜੀ। ਘਰ ਵਾਲੇ ਦੀ ਡੈਥ ਜੀ ਸਿਰਫ ਪੁਲਿਸ ਵਾਲਿਆਂ ਦੀ ਵਜ੍ਹਾ ਨਾਲ ਤੇ ਰਣਜੀਤ ਸਿੰਘ ਤੇ ਸਾਹਿਬ ਸਿੰਘ ਦੀ ਵਜ੍ਹਾ ਨਾਲ ਹੋਈ ਹੈ ਜੀ।
ਕੀ ਨਾਮ ਸੀ ਤੁਹਾਡੇ ਹਸਬੈਂਡ ਦਾ ਨਾਮ ਕੀ ਸੀ?
ਨਾਲ ਸਤਨਾਮ ਸਿੰਘ ਜੀ।
ਸਤਨਾਮ ਸਿੰਘ। ਕੀ ਹੋਇਆ ਉਹਨਾਂ ਦੇ ਨਾਲ?
ਹਾਂਜੀ। ਸਾਨੂੰ ਜੀ ਜ਼ਿਮੀਂਦਾਰ ਝਗੜਾ ਕਰਦੇ ਸੀ ਸਾਡੇ ਨਾਲ, ਅਸੀਂ ਇਨਸਾਫ ਮੰਗਣ ਗਏ ਸੀ ਪੰਚਾਇਤ ਉੱਥੇ ਥਾਣੇ 'ਚ ਜੀ, ਸਾਨੂੰ ਇਨਸਾਫ ਨਹੀਂ ਦਿੱਤਾ ਉਹਨਾਂ ਨੇ। ਪੁਲਿਸ ਵਾਲਿਆਂ ਨੇ ਮੂੰਹ 'ਚ ਪੈਸਾ ਪਾ ਕੇ ਸਾਨੂੰ ਮੇਰੇ ਘਰ ਵਾਲੇ ਨੂੰ ਕੁੱਟਿਆ ਜੀ।
ਕਿਹਨੇ ਕੁੱਟਿਆ?
SH ਨੇ ਕੁੱਟਿਆ ਜੀ ਤੇ ਰਣਜੀਤ ਸਿੰਘ ਤੇ ਸਾਹਿਬ ਸਿੰਘ ਸੀ ਜੀ, ਇਹਨਾਂ ਨੇ ਦੋਵਾਂ ਨੇ ਕੁੱਟਿਆ ਜੀ ਰਲ ਕੇ।
ਕੌਣ ਸੀ, ਕੀ ਨਾਮ ਸੀ? ਅੱਛਾ,
ਉਹ ਸਾਡੀ ਪਿੰਡ 'ਚ ਇੰਨੀ ਇੱਜ਼ਤ ਦੀ ਜਿੰਨੀ ਜਿਹੜੀ ਉਹਨੇ 5 ਮਿੰਟ 'ਚ ਹੀ ਸਾਹਿਬ ਸਿੰਘ ਤੇ ਰਣਜੀਤ ਸਿੰਘ ਨੇ ਜੀ ਸਾਡੀ 2 ਮਿੰਟ 'ਚ ਇੱਜ਼ਤ ਰੋਲਤੀ ਤੇ ਨਾਲੇ ਮੇਰੇ ਘਰੋਂ ਬੰਦਾ ਭੱਗ ਗਿਆ ਜੀ, ਨਾਲੇ ਮੇਰੇ ਬੱਚੇ ਛੋਟੇ ਛੋਟੇ ਰੁਲ ਗਏ ਜੀ, ਬੈਠੇ ਨੇ ਕਿ ਤੁਹਾਡੇ ਸਾਹਮਣੇ।
ਹੁਣ ਉਹਨਾਂ ਨੇ ਕੀ ਕੀਤਾ ਫਿਰ? ਜ਼ਹਿਰ ਖਾ ਕੇ ਮਰ ਗਏ? ਕੀ ਖਾਇਆ?
ਹਾਂ, ਉਹਨਾਂ ਨੇ ਜੀ ਕਣਕ ਵਾਲੀ ਗੋਲੀ ਖਾ ਲਈ ਜੀ।
ਅੱਛਾ, ਰਾਤ ਨੂੰ, ਉਸੇ ਦਿਨ ਰਾਤ ਨੂੰ
ਹਾਂਜੀ, ਉਸੇ ਦਿਨ ਹੀ ਖਾ ਲਈ ਜੀ ਗੋਲੀ।
ਮੌਕੇ ਤੇ ਮੌਤ ਹੋ ਗਈ ਸੀ
ਹਾਂਜੀ, ਤੜਪ ਤੜਪ ਕੇ ਬਸ ਮਰ ਗਏ ਜੀ ਵਿਚਾਰੇ।
ਘਰੇ?
ਹਾਂਜੀ, ਬਾਹਰ ਮਰ ਗਏ ਜੀ, ਬਾਹਰ ਹੀ ਕਿਤੇ।
ਅੱਛਾ, ਕੀ ਕਹਿਣਾ ਚਾਹੁੰਦੇ ਕੀ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਹਸਪਤਾਲ ਤੱਕ ਬਸ ਪਹੁੰਚੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਸੀ, ਕੀ ਕਾਰਵਾਈ?
ਅਸੀਂ ਇਨਸਾਫ ਮੰਗਦੇ ਹਾਂ ਜੀ, ਇਨਸਾਫ ਮੰਗਦੇ ਹਾਂ। ਨਾਲੇ ਤਾਂ ਰਣਜੀਤ ਸਿੰਘ ਤੇ ਸਾਹਿਬ ਸਿੰਘ ਦੀ ਨੌਕਰੀ ਤੋਂ ਸਸਪੈਂਡ ਕਰਿਆ ਜਾਵੇ ਤੇ ਨਾਲੇ ਮੈਨੂੰ ਉਹ ਹੋਵੇ, ਇਨਸਾਫ ਮਿਲੇ। ਮੇਰੇ ਛੋਟੇ ਛੋਟੇ ਬੱਚੇ ਨੇ।
ਨਾਲੇ ਪੁਲਿਸ ਕਹਿ ਰਹੀ ਹੈ ਪਰਚਾ ਦਰਜ ਹੋ ਗਿਆ, ਕਿਸ ਤੇ ਪਰਚਾ ਦਰਜ ਨਹੀਂ ਹੋਇਆ?
ਹਾਂਜੀ,
ਨਾਲੇ ਪੁਲਿਸ ਕਹਿ ਰਹੀ ਪਰਚਾ ਦਰਜ ਕਰਤਾ ਸੀ।
ਪਰਚਾ ਦਰਜ ਕਰਿਆ ਜੀ ਸਾਹਿਬ ਸਿੰਘ ਤੇ ਕਰਾਇਆ ਤੀ ਜੀ, ਨਾਲ ਸਾਹਿਬ ਸਿੰਘ ਤੇ ਰਣਜੀਤ ਸਿੰਘ ਤੇ ਜੀ, ਉਹਨਾਂ ਦੀ ਸਸਪੈਂਡ ਨਹੀਂ ਕਰੇ ਗਏ ਉਹ।
ਧਰਨਾ ਪ੍ਰਦਰਸ਼ਨ ਦਾ ਇੱਦਾਂ ਜੀ, ਪਿੰਡ ਸਾਡਾ ਕਕਰਾਲਾ ਜੀ ਤੇ ਹਲਕਾ ਸ਼ੁਤਰਾਣਾ ਜੀ। ਇਹਦੇ 'ਚ ਇੱਕ ਮੁੰਡਾ ਮਤਲਬ ਕਿ ਵੀ ਮਿਹਨਤੀ ਸੀਗਾ, ਪਿੰਡ ਨਾਈ ਪੁਣੇ ਦਾ ਕੰਮ ਕਰਦਾ ਸੀਗਾ, ਉਹਦਾ ਨਾਮ ਸਤਨਾਮ ਸਿੰਘ ਸੀਗਾ ਜੀ।
ਕੀ ਨਾਮ ਸੀ?
ਤੇ ਉਹ ਉਹਨਾਂ ਦੇ ਨਾਲ ਗੁਆਂਢੀ ਸੀਗੇ ਨਾਲ ਲੱਗਦੇ, ਉਹ ਉਹਨੂੰ ਬੜਾ ਉਹਦੇ ਘਰ ਦੀ ਨੂੰ ਤੇ ਉਹਦੇ ਬੱਚੇ ਨੂੰ ਬੜਾ ਪੁੱਠਾ ਸਿੱਧਾ ਬੋਲਦੇ ਸੀ ਹਰ ਵਾਰੀ, ਤੇ ਤੂੰ ਘਰ ਵੇਚ ਤੇ ਤੇਰਾ ਅਸੀਂ ਘਰ ਖਰੀਦ ਲਾਂਗੇ, ਤੂੰ ਐਦਾਂ ਕਰ ਦਾਂਗੇ, ਤੈਨੂੰ ਮਾਰ ਦਾਂਗੇ, ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੂੰ ਜੋ ਮਰਜ਼ੀ ਕਰ ਲੈ। ਉਹਨੇ ਪਿਛਲੇ ਹਫਤੇ ਤੋਂ ਮਤਲਬ ਕਿ ਵੀ ਸਾਰੇ ਮਹੱਲੇ 'ਚ ਸਾਡੇ ਰਿਕੁਐਸਟ ਕਰੀ ਸਭ ਨੂੰ, ਇਕੱਲੇ ਇਕੱਲੇ ਘਰ ਨੂੰ ਜੀ, ਵੀ ਸਾਨੂੰ ਜੋ ਵੀ ਮਤਲਬ ਕਿ ਪਿੰਡ ਦੇ ਤੌਰ 'ਤੇ ਤੁਸੀਂ ਇਨਸਾਫ ਦਿਵਾਓ। ਚਲੋ ਜੀ, ਪਿੰਡ ਦੇ ਵਿੱਚ ਨਹੀਂ ਹੋਇਆ ਜੀ। ਉਹ ਸ਼ਿਕਾਇਤ ਲੈ ਕੇ ਮੁੰਡਾ ਮਤਲਬ ਕਿ ਵੀ ਮਵੀ ਚੌਂਕੀ ਚੱਲ ਗਿਆ ਜੀ। ਮਵੀ ਚੌਂਕੀ ਚਲੋ ਮੁਤਬਰ ਪਿੰਡ ਦੇ ਮੁੰਡੇ ਗਏ ਆ, ਨਾਲ ਬੈਠੇ ਨੇ ਜੀ ਆਪਣੇ, ਤੇ ਜਾਣ ਕਰਕੇ ਜੀ ਉੱਥੇ ਮਤਲਬ ਕਿ ਵੀ ਉਹਦੀ ਕੋਈ ਸੁਣਵਾਈ ਨਹੀਂ ਹੋਈ ਜੀ। ਈਵਨ ਕਿ ਮਤਲਬ ਕਿ ਸਾਹਿਬ ਸਿੰਘ ਸੀ ਮੌਕੇ ਤੇ ਇੰਚਾਰਜ ਤੇ ਰਣਜੀਤ ਸਿੰਘ, ਇਹਨਾਂ ਨੇ ਜੀ ਉਹਦੀ ਸੁਣਵਾਈ ਕਰਨ ਦੀ ਬਜਾਏ ਉਹਦੀ ਮਾਰਕੁੱਟ ਕਰੀ ਗਈ ਚਾਰ ਪੈਸੇ ਲੈ ਕੇ। ਨਹੀਂ ਕੌਣ ਕੁੱਟਦਾ ਜੀ ਇਦਾਂ ਕਿਸੇ ਮੁੰਡੇ ਨੂੰ ਜੀ? ਮਤਲਬ ਕਿ ਕਿੱਥੇ ਦਾ ਉਹ ਮੁੰਡਾ ਸ਼ਿਕਾਇਤ ਲੈ ਕੇ ਗਿਆ ਸੀ ਤੇ ਉਸੇ ਨੂੰ ਕੁੱਟਿਆ ਜਾ ਰਿਹਾ। ਉਹ ਨਹੀਂ ਸਹਿਣ ਨਹੀਂ ਕਰ ਸਕਿਆ ਜੀ, ਮੁੰਡੇ ਨੇ ਆ ਕੇ ਜ਼ਹਿਰੀਲਾ ਪਦਾਰਥ ਖਾ ਲਿਆ ਜੀ ਤੇ ਉਹਦੀ ਡੈਥ ਹੋ ਗਈ। ਬਲਕਿ
ਤੁਹਾਡੇ ਪਿੰਡ ਵੱਲੋਂ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਸੀਗੇ ਵੀ ਚਲੋ ਗਰੀਬ ਪਰਿਵਾਰ ਨੂੰ ਇਨਸਾਫ ਮਿਲੇ ਜੀ ਤੇ ਬਣਦੀ ਕਾਰਵਾਈ ਕਰੀ ਜਾਵੇ। ਜਿੱਦਾਂ ਪੁਲਿਸ ਮੁਲਾਜ਼ਮਾਂ ਨੇ ਜੀ ਉਹਦੀ ਕੁੱਟਮਾਰ ਕਰੀ ਹੈ ਜੀ, ਚਲੋ ਜੇ ਤਾਂ ਉਹਨਾਂ ਕਰਕੇ ਵੀ ਮਰਨਾ ਹੁੰਦਾ ਜੀ, ਉਹ ਇੱਥੇ ਹੀ ਮਰ ਜਾਂਦਾ ਜੀ। ਜਿਹੜਾ ਪੁਲਿਸ ਨੇ ਤਸ਼ੱਦਦ ਕਰਿਆ ਜੀ, ਉਹਦੇ ਕਾਰਨ ਉਹ ਬਹੁਤ ਬੇਇੱਜ਼ਤੀ ਮੰਨ ਗਿਆ ਜੀ। ਚਲੋ ਦੋਨੇ ਧਿਰਾਂ ਨੂੰ ਝਿੜਕ ਦਿੰਦੇ ਜੀ, ਗੱਲ ਹੋਰ ਹੈ ਜੀ, ਮਤਲਬ ਕਿ ਫਿਰ ਬੰਦਾ ਸਹਿਣ ਕਰ ਜਾਂਦਾ। ਜਿਹੜਾ ਬੰਦਾ ਇਨਸਾਫ ਦੇ ਲੈਣ ਹੀ ਗਿਆ ਤੇ ਉਸੇ ਦੀ ਉਹ ਕੁੱਟਮਾਰ ਕਰੀ ਗਈ ਹੈ ਜੀ, ਫਿਰ ਉਹ ਨਹੀਂ ਸਹਿਣ ਸਕਿਆ ਜੀ। ਆ ਕੇ ਉਹਨੇ ਪਿੰਡ ਜੀ ਫਿਰ ਗੋਲੀ ਗੱਪਾ ਖਾ ਲਿਆ ਜੀ ਤੇ ਫਿਰ ਉਹ ਆਪਣੀ ਜੀਵਨ ਲੀਲਾ ਖਤਮ ਕਰ ਗਿਆ ਜੀ। ਹਾਂ, ਅਸੀਂ ਪੁਲਿਸ ਪ੍ਰਸ਼ਾਸਨ ਤਾਂ ਇਹੀ ਚਾਹੁੰਦੇ ਵੀ ਜਿਹੜੇ ਮੁਲਾਜ਼ਮਾਂ ਨੇ ਮਤਲਬ ਕਿ ਉਹਨਾਂ ਨਾਲ ਧੱਕਾ ਕਰਿਆ ਜੀ, ਉਹਨਾਂ ਨੂੰ ਸਸਪੈਂਡ ਕਰਿਆ ਜਾਵੇ ਜਾਂ ਉਹਨਾਂ ਨੇ ਉਹਨਾਂ 'ਤੇ ਕੇਸ ਦਰਜ ਕਰਿਆ ਜਾਵੇ, ਕੋਈ ਸਜ਼ਾ ਤੱਕ ਬਣੇ ਜੀ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਮੁਲਾਜ਼ਮ ਖਿਲਾਫ ਫਿਰ ਪਰਚਾ ਦਰਜ?
ਮਤਲਬ ਕਿ ਐਦਾਂ ਤਾਂ ਜੀ ਪੁਲਿਸ ਮੁਲਾਜ਼ਮ ਫਿਰ ਹਰੇਕ ਬੰਦੇ ਨਾਲ ਹੀ ਧੱਕਾ ਕਰਨਗੇ ਜੀ। ਐ ਤਾਂ ਹੁਣ ਇਹ ਇਹਨਾਂ ਨੇ ਇਨਸਾਫ ਦੇਣਾ ਜੀ, ਇਹਨਾਂ ਨੇ ਜੇ ਇਹੀ ਮਾਰ ਕੁੱਟਣ ਲੱਗ ਗਏ ਜੀ, ਫਿਰ ਹੋਰ ਸਾਡੇ ਲਵੇ ਹੋਰ ਕੌਣ ਬਚਾਊਗਾ ਜੀ ਸਾਨੂੰ ਇੱਥੇ?
ਇਹ ਧਰਨਾ ਜਾਰੀ ਰਹੇਗਾ ਜਦ ਤੱਕ ਇਨਸਾਫ ਨਹੀਂ ਮਿਲੇਗਾ?
ਬਿਲਕੁਲ ਜੀ ਬਿਲਕੁਲ, ਜਦੋਂ ਤੱਕ ਉਹਨਾਂ ਦੇ ਬਣਦੀ ਕਾਰਵਾਈ ਨਹੀਂ ਹੁੰਦੀ ਜੀ ਮੁਲਾਜ਼ਮਾਂ ਤੇ, ਅਸੀਂ ਨਹੀਂ ਧਰਨਾ ਚੱਕਾਂਗੇ।
ਦੇਖੋ, ਜੋ ਇਹਨਾਂ ਨੇ ਕੱਲ ਆਪਣਾ ਬਿਆਨ, ਲੇਡੀ ਜੀ ਨੇ ਆਪਣਾ ਬਿਆਨ ਤੇ ਉਹਦੇ ਭਰਾ ਨੇ ਤੇ ਉਹਦੇ ਲੇਡੀ ਦੇ ਸਕੇ ਭਰਾ ਨੇ, ਤਿੰਨ ਬੰਦਿਆਂ ਨੇ ਤੈਦ ਕੀਤੀ ਹੈ ਬਿਆਨ ਦੀ। ਇਹਨਾਂ ਨੇ ਕੱਲ ਬਿਆਨ ਜੋ ਦਰਜ ਸਾਨੂੰ ਰਜਿਸਟਰ ਕਰਾਇਆ ਸੀ, ਉਸ ਸੰਬੰਧੀ ਦੋ ਬੰਦਿਆਂ ਦੇ ਖਿਲਾਫ ਅਸੀਂ FIR already ਦਰਜ ਰਜਿਸਟਰ ਕਰ ਚੁੱਕੇ ਹਾਂ।
ਇਹ ਮੰਗ ਕਰ ਰਿਹਾ ਵੀ ਪੁਲਿਸ ਮੁਲਾਜ਼ਮ ਪਰਚਾ ਦਰਜ ਨਹੀਂ ਹੋਇਆ।
ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕੋਈ ਅਣਗਹਿਲੀ ਹੈ ਹੀ ਨਹੀਂ ਸੀ। ਪੁਲਿਸ ਮੁਲਾਜ਼ਮ ਜੋ ਇਹਨਾਂ ਨੇ ਆਪਣਾ ਬਿਆਨ ਲਿਖਵਾਇਆ, ਉਹ ਇਹਨਾਂ ਨੇ ਲਿਖਾਇਆ ਬਿਆਨ, ਉਸੇ ਦੇ ਆਧਾਰ 'ਤੇ ਪਰਚਾ ਦਰਜ ਕਰਨਾ ਸੀ ਅਸੀਂ ਨੇ, ਉਹ ਅਸੀਂ ਕਰ ਚੁੱਕੇ ਹਾਂ। ਇਹ ਹੁਣ ਕਹਿੰਦੇ ਨੇ ਵੀ ਪੁਲਿਸ ਮੁਲਾਜ਼ਮਾਂ ਦੀ ਜਿਹੜੇ ਦੋ ਕੋਈ ਹੈਗੀ ਆ SI Sahib Singh ਤੇ SI Ranjit Singh ਦੀ, ਕਹਿੰਦੇ ਬਦਲੀ ਕਰੋ ਜੀ। ਦੇਖੋ, ਇਲੈਕਸ਼ਨ ਆਫ ਕੋਡ ਲੱਗਿਆ ਹੋਇਆ, ਉਸ ਸੰਬੰਧੀ ਮੇਰੀ ਬਸ ਦੀ ਗੱਲ ਹੈ ਨਹੀਂ। ਉਸ ਸੰਬੰਧੀ ਇਲੈਕਸ਼ਨ ਕਮਿਸ਼ਨ ਆਫ ਕੋਡ ਨੇ ਜੋ ਬਦਲੀਆਂ ਕਰਨੀਆਂ ਨੇ, ਉਹਨਾਂ ਨੇ ਕਰਨੀਆਂ ਹੁੰਦੀਆਂ ਨੇ। ਇਸ ਸੰਬੰਧੀ ਮੇਰੇ ਹੱਥ ਇਸ ਮੈਟਰ ਦੇ ਕੁਛ ਨਹੀਂ। ਮੈਂ ਸਾਡੇ ਵੱਲੋਂ, ਮੇਰੇ ਮਾਨਯੋਗ DSP ਸਾਹਿਬ ਵੱਲੋਂ ਕੱਲ੍ਹ ਉਹਨਾਂ ਦੇ DDR ਪਾ ਕੇ ਉਹਨਾਂ ਨੂੰ ਰਵਾਨਾ ਕਰ ਚੁੱਕੇ ਹਾਂ ਅਸੀਂ।
ਨਹੀਂ, ਪਿੰਡ ਕਹਿ ਰਿਹਾ ਵੀ ਕੁੱਟਮਾਰ ਕੀਤੀ ਗਈ, ਉਹ ਕਿਵੇਂ?
ਇਸ ਸੰਬੰਧੀ ਦੇਖੋ, ਜੇ ਇਸ ਸੰਬੰਧੀ ਜੇ ਕੋਈ ਕੁੱਟਮਾਰ ਕੀਤੀ ਸੀ ਤਾਂ ਮੈਂ ਬੈਠਾ ਸੀ, ਮੇਰੇ ਅੱਗੇ ਮੇਰੇ DSP ਸਾਹਿਬ ਬੈਠੇ ਨੇਗੇ। ਮੇਰੇ ਜੇ ਕੋਈ ਕੁੱਟਮਾਰ ਹੋਈ ਸੀ ਤਾਂ ਮੇਰੇ ਕੋਲੇ ਆਉਂਦੇ, ਮੇਰੇ DSP ਸਾਹਿਬ ਕੋਲੇ ਆਉਂਦੇ। ਦੇਖੋ, ਕੋਈ ਸੁਸਾਈਡ ਨੋਟ ਨਹੀਂ, ਕੋਈ ਉਹ ਨਹੀਂ ਹੈਗਾ। ਇਹ ਤਾਂ ਦੇਖੋ ਇੱਦਾਂ ਕੋਈ ਉਹ ਨਹੀਂ ਹੈਗਾ। ਜੇ ਕੋਈ ਗੱਲਬਾਤ ਹੈਗੀ ਸੀ ਤਾਂ ਸਾਨੂੰ ਕੋਈ ਦੱਸ ਦੇ, ਸਾਡੇ ਕੋਲੇ ਆਉਂਦੇ, ਮੇਰੇ DSP ਸਾਹਿਬ ਕੋਲੇ ਜਾਂਦੇ।
ਤੁਸੀਂ ਆਪਣੇ ਵੱਲੋਂ ਦੋ ਬੰਦਿਆਂ ਦੇ ਪਰਚਾ ਦਰਜ ਕੀਤਾ?
ਦੋ ਬੰਦਿਆਂ ਦੇ ਖਿਲਾਫ ਜੋ ਇਹਨਾਂ ਨੇ ਬਿਆਨ ਦਰਜ ਰਜਿਸਟਰ ਕਰਾਏ ਨੇ, ਉਸ ਸੰਬੰਧੀ ਅਸੀਂ ਪਰਚਾ ਦਰਜ ਕਰ ਚੁੱਕੇ ਹਾਂ। ਕੱਲ੍ਹ ਦੀ FI lodge ਹੋਈ ਹੋਈ ਆ, ਠੀਕ ਹੈ ਨਾ। ਅਤੇ ਇਸ ਸੰਬੰਧੀ ਸਾਡੇ ਕੋਲ ਅਗਲੀ ਤਫਤੀਸ਼ ਸਾਡੀ ਚੱਲਣੀ ਸੀਗੀ, ਪੋਸਟਮਾਰਟਮ ਕਰਾ ਕੇ ਇਹਨਾਂ ਦੇ ਲਾਸ਼ ਇਹਨਾਂ ਦੇ ਹੈਂਡਓਵਰ ਕਰਾਂਗੇ। ਅੱਗੋਂ ਅਗਲੀ ਤਫਤੀਸ਼ ਆ ਜਿਹੜੀ ਸਾਡੀ ਚੱਲੂ।